ਇਹ ਕਿਚੂਰਾ ਦੇਖਦੇ ਹੋ ਦਿਨੋ ਦਿਨ ਜਿਹੜਾ ਫਲੜਾ ਪਾਣੀ ਹੁੰਦਾ ਪੰਜਾਬ ਇਸ ਵੇਲੇ ਇੱਕ ਬਹੁਤ ਡੂੰਗੀ ਤਰਾਸਤੀ ਦੇ ਵਿੱਚੋਂ ਗੁਜ਼ਰ ਰਿਹਾ ਹੈ। ਔਰ ਇਥੇ ਜਿਹੜਾ ਰਾਜਨੀਤੀ ਦੇ ਵਿੱਚ ਬਹੁਤ ਵੱਡਾ ਖਲਾਅ ਅਸੀਂ ਕਾਫੀ ਲੰਬੇ ਸਮੇਂ ਤੋਂ ਦੇਖ ਰਹੇ ਹਾਂ। ਇਸ ਖਲਾਅ ਨੂੰ ਭਰਨ ਦੇ ਲਈ ਇੱਕ ਆਮ ਆਦਮੀ ਪਾਰਟੀ ਨੇ ਜਗਾਈ ਸੀ ਔਰ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ ਵੱਡਾ ਮੈਂਡੇਟ ਦਿੱਤਾ ਸੀ। ਲੇਕਿਨ ਉਹ ਪੰਜਾਬ ਔਰ ਪੰਤਕ ਪਾਵਨਾਵਾਂ ਦੀ ਤਰਜਮਾਨੀ ਪੂਰੀ ਤਰ੍ਹਾਂ ਨਹੀਂ ਕਰ ਸਕੀ ਜਿਹਦਾ ਨਤੀਜਾ ਨਿਕਲਿਆ ਕਿ ਖਲਾ ਜਿਹੜਾ ਸੀ ਜਿੰਨਾ ਪਹਿਲਾਂ ਸੀ ਉਸ ਤੋਂ ਜ਼ਿਆਦਾ ਜਿਹੜਾ ਉਹ ਡਬਲ ਜਿਹੜਾ ਸੀ ਉਹ ਹੋ ਗਿਆ ਕਿੜੀਆਂ ਸਥਾਪਤ 138 ਸੀ ਇੱਥੇ ਪੰਜਾਬ ਦੇ ਵਿੱਚ 88 ਉਹਨਾਂ ਨੇ ਇਸ ਖਲਾ ਨੂੰ ਭਰਨ ਦੇ ਲਈ ਕੋਈ ਬਹੁਤੀ ਵੱਡੀ ਜਿਹੜੀ ਹੈ ਉਹ ਕਾਰਵਾਈ ਯਤਨਾਂ ਨਹੀਂ ਕੀਤੇ ਸਗੋਂ ਪੰਜਾਬ ਨੂੰ ਨਰਾਸ਼ ਕੀਤਾ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਤੇ ਹੇਠ قافلہ چلیا ਸਿੱਖਾਂ ਦਾ ਔਰ ਉਸ قافਲੇ ਨੇ ਆਪਣੀ ਰਾਸ ਦੀ ਜ਼ਮੀਨ ਨੂੰ ਮੁੜ ਜਿਹੜਾ ਹੈ ਉਹ ਪ੍ਰਾਪਤ ਕਰਨ ਵਾਸਤੇ ਇਸ ਪੰਤਕ ਖਲਾ ਨੂੰ ਪੰਜਾਬ ਦੇ ਵਿੱਚ ਪੈਦਾ ਹੋਏ ਸਿਆਸੀ ਖਲਾ ਨੂੰ ਭਰਨ ਵਾਸਤੇ ਯਤਨ ਆਰੰਭੇ ਸ਼ਰਮਣੀਆਂ ਅਕਾਲੀ ਦਲ ਦੀ ਪੁਨਰਸਰਜੀਤੀ ਜਿਹੜੀ ਹੈ ਉਸ ਸਿਧਾਂਤਾਂ ਮਰਿਆਵਦਾਵਾਂ ਦੇ ਪਿੱਲਰਾਂ ਦੇ ਉੱਤੇ ਕੀਤੀ ਗਈ ਅਸੀਂ ਇਹੋ ਹੀ ਯਤਨ ਸ਼ੀਲਾਂ ਕੇ ਪੰਜਾਬ ਨੂੰ ਮੁੜ ਆਪਣੇ ਪੈਰਾਂ 'ਤੇ ਖੜਾ ਹੋਣ ਲਈ ਅਸੀਂ ਮਿਹਨਤ ਕਰੀਏ ਮਦਦ ਕਰੀਏ ਔਰ ਸਿੱਖ ਮਨਾਂ ਦੇ ਵਿੱਚ ਜਿਹੜਾ ਨਿਰਾਸ਼ਤਾ ਦਾ ਆਲਮ ਹੈ ਉਸ ਨੂੰ ਅਸੀਂ ਕਿਸੇ ਨਾ ਕਿਸੇ ਹੱਦ ਤੱਕ ਦੂਰ ਕਰਨ ਦਾ ਯਤਨ ਕਰੀਏ ਪੰਥਕ ਮੁੱਦੇ ਪੰਜਾਬ ਦੇ ਮੁੱਦੇ ਜਿਹੜੇ ਸਥਾਪਤ ਤਰਾਨੇ ਵਸਾਰ ਦਿੱਤੇ ਆ ਉਹਨਾਂ ਨੂੰ ਜਿਹੜਾ ਹੈ ਮੋੜ ਜਿਹੜਾ ਹੈ ਅਸੀਂ ਉਹ ਬਾਰਨ ਦਾ ਯਤਨ ਕਰੀਏ ਔਰ ਹੱਲ ਕਰਾਉਣ ਵਾਲੇ ਪਾਸੇ ਵਧੀਏ ਇਕੱਲੇ ਕਿ ਉਹ ਸਿਆਸੀ ਰੋਟੀਆਂ ਸੇਕਣ ਲਈ ਉਹਨਾਂ ਮੁੱਦਿਆਂ ਦੀ ਗੱਲ ਨਾ ਕਰੀਏ ਬਲਕਿ ਉਹਨਾਂ ਮੁੱਦਿਆਂ ਨੂੰ ਹੱਲ ਕਰਨ ਵਾਲੇ ਪਾਸੇ ਵੀ ਤੁਰੀਏ ਇਸ ਉਮੀਦ ਨਾਲ ਤੁਰੇ ਆਂ ਤੇ ਜਿਹੜੇ ਪੰਜਾਬ ਪ੍ਰਸਤ ਨੇ ਪੰਤ ਪ੍ਰਸਤ ਨੇ ਉਹਨਾਂ ਲੋਕਾਂ ਦਾ ਸਾਥ ਸਾਨੂੰ ਮਿਲ ਰਿਹਾ ਜਿਵੇਂ ਤੁਸੀਂ ਅੱਜ ਦੇਖ ਰਹੇ ਹੋ ਸਰਦਾਰ ਸਰਜੀਤ ਸਿੰਘ ਜੀ ਰਖੜਾ ਜੀ ਦੀ ਮਿਹਨਤ صدਕਾ ਸਰਦਾਰ ਜਸਪਾਲ ਸਿੰਘ ਸਾਹਿਬਾ ਚੇਅਰਮੈਨ ਨੇ ਜ਼ਿਲ੍ਹਾ ਪ੍ਰੇਸ਼ਦ ਦੇ ਉਹ ਤੇ ਇਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਅੱਜ ਕੋਈ ਚੇਅਰਮੈਨ ਹੈ ਕੋਈ ਸਰਪੰਚ ਹੈ ਕੋਈ ਬਲਾਕ ਸਮਟੀ ਮੈਂਬਰ ਹੈ ਕੋਈ ਪੰਚਾਇਤ ਮੈਂਬਰ ਹੈ ਵੱਡੀ ਗਿਣਤੀ ਦੇ ਵਿੱਚ ਅੱਜ ਸਾਡੇ ਇਸ ਕਾਫਲੇ ਦੇ ਨਾਲ ਜੁੜਨ ਦਾ ਜਿਹੜਾ ਹੈ ਇਨਾਂ ਨੇ ਇੱਕ ਸ਼ੁਰੂਆਤ ਕੀਤੀ ਹੈ ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚ ਧੰਨਵਾਦ ਕਰਦਾ ਔਰ ਸਵਾਗਤ ਕਰਦਾ ਹੈ ਇਹਨਾਂ ਦਾ ਕਿਉਂਕਿ ਸਾਨੂੰ ਇਹੋ ਜਿਹੇ ਨੌਜਵਾਨਾਂ ਦੀ ਬਹੁਤ ਵੱਡੀ ਜ਼ਰੂਰਤ ਹੈ ਅਸੀਂ ਰਾਜ ਕਰਨ ਲਈ ਨਹੀਂ ਪੰਜਾਬ ਨੂੰ ਬਚਾਉਣ ਵਾਸਤੇ ਤੁਰੇ ਆ ਪੰਥ ਨੂੰ ਬਚਾਉਣ ਵਾਸਤੇ ਤੁਰੇ ਆ ਸਿੱਖ ਮਸਲਿਆਂ ਦੇ ਹੱਲ ਲਈ ਤੁਰੇ ਆ ਤੇ ਮੈਨੂੰ ਉਮੀਦ ਹੈ ਕਿ ਪੰਥ ਔਰ ਪੰਜਾਬ ਸਾਡਾ ਡਟ ਕੇ ਸਾਥ ਦੇਊਗਾ ਮੈਂ ਜਿੱਥੇ ਇਹਨਾਂ ਨਵੇਂ ਸ਼ਾਮਲ ਹੋਏ ਵੀਰਾਂ ਦਾ ਧੰਨਵਾਦ ਕਰਦਾ ਹਾਂ ਤੇ ਸਰਦਾਰ ਸੁਜੀਤ ਸਿੰਘ ਰਖੜਾ ਦਾ ਧੰਨਵਾਦ ਕਰਦਾ ਕਿ ਇਹਨਾਂ ਨੇ ਯਤਨ ਕੀਤਾ ਹੈ ਤੇ ਇਹਨਾਂ ਨੂੰ ਪ੍ਰੇਰਣਾ ਦਿੱਤੀ ਹੈ ਤੇ ਅੱਜ ਸਾਡੇ ਕਾਫਲੇ ਦਾ ਜਿਹੜਾ ਉਹ ਹਿੱਸਾ ਬਣਾਇਆ ਹੈ ਜੇ ਕਹਿ ਦਈਏ ਕਿ ਸਾਡਾ ਇੱਕ ਜਹਾਜ਼ ਭਾਵੇਂ ਅਜੇ ਛੋਟਾ ਹੈ ਲਹਿਰਾਂ ਬਹੁਤ ਵੱਡੀਆਂ ਨੇ ਪਰ ਉਮੀਦ ਹੈ ਕਿ ਇਹ ਜਹਾਜ਼ ਜਿਹੜਾ ਹੈ ਇਹ ਪੂਰੀ ਵੇਗ ਦੇ ਨਾਲ ਪੂਰੀ ਗਤੀ ਦੇ ਨਾਲ ਇਹਨਾਂ ਲਹਿਰਾਂ ਨੂੰ چیرਦਾ ਹੋਇਆ ਅੱਗੇ ਵਧੂਗਾ ਤੇ ਜਿਹੜੇ ਵੀ ਇਹਦੇ ਉੱਤੇ ਸਵਾਰ ਹੋਣਗੇ ਉਹਨਾਂ ਨੂੰ ਉਹਨਾਂ ਦੀ ਮੰਜ਼ਿਲ ਤੱਕ ਜਿਹੜੇ ਪਹੁੰਚਾਏਗਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤੇਰਾ ਪਿਆਸ ਮੁਖੀ ਦੀ ਮਨਜੀਠੀ ਦੇ ਨਾਲ ਜਿਹੜੀ ਮੁਲਾਕਾਤ ਹੁੰਦੀ ਹੈ ਤੇਲ ਦੇ ਵਿੱਚ ਉਹ ਕੀ ਮੈਨੇ ਨੇ ਲੱਗਦਾ ਵੀ ਤੁਹਾਡੇ ਠੜੇ ਦੇ ਨਾਲ ਕਿੱਥੇ ਜੁੜਦਾ ਨਹੀਂ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਪਰ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਉਹ ਸੋਸ਼ਲ ਮੀਡੀਆ ਜਾਂ ਮੀਡੀਆ ਤੋਂ ਇੰਨੀ ਕੀ ਹੈ ਕਿ ਸ਼ਾਇਦ ਉਹ ਨਬੀ ਰਿਸ਼ਤੇਦਾਰੀ ਹੈ ਹੋ ਸਕਦਾ ਹੈ ਰਿਸ਼ਤੇਦਾਰੀ ਕਾਰਨ ਗਏ ਹੋਰ ਤੇ ਜੇ ਕੋਈ ਹੋਰ ਵੀ ਕਾਰਨ ਹੈ ਤੇ ਇਹਦੇ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਚਾਹੀਦੀ ਭਾਈ ਬਲਵੰਤ